ਹੈਲੋ ਰਮਨ ਦੀਦੀ, ਕਿਵੇਂ ਹੋ? ਮੈਂ ਵਧੀਆ, ਤੂੰ ਦੱਸ? ਮੈਂ ਵੀ ਵਧੀਆ। ਹੋ ਗਈ ਵਿਹਲੀ? ਹਾਂ ਭੈਣੇ, ਹੋ ਗਈ, ਤੁਸੀਂ ਹੋ ਗਏ? Thank you. Thank you. ਹੋ ਗਏ ਫ੍ਰੀ ਤੁਸੀਂ? ਅੱਜ ਤਾਂ ਗਰਮੀ ਬਹੁਤ ਆ ਦੀਦੀ, ਬੁਰਾ ਹਾਲ ਹੋਇਆ ਪਿਆ ਇਹ ਤਾਂ ਗਰਮੀ ਨਾਲ ਕਿ ਨਹੀਂ। ਦੂਸਰੇ ਫੋਨ ਦੀ ਮਿਊਜ਼ ਤੇਰੇ ਭਾਜੀ ਦਾ ਲਾਇਆ ਹੋਇਆ। ਬਾਏ ਚੱਲੀ ਵੀ ਬਸ। ਓਏ ਸੱਚ, ਰਣਵੀਰ ਦੀਦੀ ਹੈ ਤਾਂ ਅਮਨ ਦੀ। ਹੋਰ ਅਮਨ ਦੀਦੀ, ਕਿਵੇਂ ਹੋ? Like done, thank you.
ਪਤਾ ਨਹੀਂ, ਆਪਾਂ ਤਾਂ ਦੋ ਏਸੀ ਛੱਡ ਕੇ ਬੈਠੇ ਆ ਟੌਰ ਨਾਲ। ਚਲ ਵਧੀਆ, ਜੇ ਤੂੰ ਦੋ ਏਸੀ ਛੱਡ ਕੇ ਬੈਠੀ ਆ, ਇੱਕ ਨਾਲ ਸਰਦਾ ਨਹੀਂ ਸੀ। ਹੈਲੋ ਭਾਜੀ, ਕਿਵੇਂ ਹੋ? ਦੱਸੋ ਭਾਜੀ, ਕਿਵੇਂ ਹੋ?
ਵਧੀਆ ਜੀ।
ਉਹ ਕਹਿੰਦੇ ਵਧੀਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਭਾਜੀ ਤੇ ਡਿਊਟੀ ਤੇ ਚੱਲੇ ਆ, ਚਾਹ ਪੀਣ ਲੱਗੇ ਸੀ। ਨਾ ਨਾ, ਕਿੱਥੇ। ਦੋ ਨਾਲ ਹੀ ਸਰਦਾ ਸੀ, ਤਾਂ ਦੋ ਚਲਾਏ ਹੈ। ਵਧੀਆ ਹੀ ਆ। ਚਾਹੀਦੇ ਆ। ਬਾਹਲੀ ਗਰਮੀ ਅੱਜ ਤਾਂ ਦੀਦੀ, ਧੁੱਕੀ ਕੱਢੀ ਪਈ ਆ ਗਰਮੀ ਨੇ, ਇੰਨੀ ਗਰਮੀ। ਗਰਮੀ ਦਾ ਤੇਰਾ ਜੀਜਾ ਦੱਸੂ, ਜਿਹੜਾ ਖੇਤ ਗਿਆ ਹੋਇਆ, ਵੀ ਹੈਗੀ ਸੀ ਕਿ ਨਾ। ਮੈਨੂੰ ਤਾਂ ਘਰੇ ਬੈਠੀ ਨੂੰ ਕੀ ਪਤਾ ਲੱਗਦਾ। ਸਹੀ ਗੱਲ ਆ, ਬਾਹਰ ਦੀਦੀ ਬਹੁਤ ਆ, ਘਰੇ ਵੀ ਬਹੁਤ ਆ, ਅੱਜ ਤਾਂ ਬੁਰਾ ਹਾਲ ਹੀ ਹੋਇਆ ਪਿਆ। ਸਾਡੇ ਇੱਕ ਵੀ ਬੰਦ ਆ। ਕੀ ਹੋ ਗਿਆ ਤੁਹਾਡੇ ਏਸੀ ਨੂੰ? ਬੇ ਜੀਜਾ, ਦੋ ਚਾਰ ਗੱਲਾਂ ਸੁਣਾ ਤੂੰ। ਆ ਜਾ ਭਾਈ ਜੀਜਾ, ਗੱਲਾਂ ਸੁਣਾ ਅੱਜ ਆਪਦੀ ਸਾਲੀ ਨੂੰ। ਇਹ ਜੀਜਾ ਟੀਚਰਾਂ ਕਰਨ ਵਾਲਾ ਨੀਗਾ। ਇਹਨਾਂ ਨੇ ਸੰਗ ਜਾਣਾ ਤੁਹਾਨੂੰ ਦੇਖ ਕੇ। ਕਿਉਂ ਦੋ ਬੰਦ ਕਿਉਂ ਆ? ਆ ਕੀ ਲਾਈਟ ਹੈ ਨੀ ਅਮਨ ਦੀ? ਏਸੀ ਚੱਲ ਰਹੇ ਜੀ, ਬਟ ਅਸੀਂ ਠੀਕ ਆ, ਦਿਨੇ ਨਹੀਂ ਚਲਾਉਂਦੇ, ਠੀਕ ਆ। ਏਸੀ ਛੱਡ ਲੈ ਫਿਰ। ਓਕੇ ਦੀ। ਉਹ ਕਹਿੰਦੇ ਅਸੀਂ ਦਿਨੇ ਨਹੀਂ ਚਲਾਉਂਦੇ, ਰਾਤ ਨੂੰ ਚਲਾਉਂਦੇ ਆ ਇਕੱਲਾ। ਬੇ ਜੀਜਾ, ਬਾਹਰ ਨੱਤੀਆਂ ਦਾ ਜੋੜਾ, ਲਾਈਵ 'ਚ ਤੇਰੀ ਸਾਲੀ ਬੋਲਦੀ। ਜੀਜੇ ਨੂੰ ਬੋਲੀਆਂ ਤੇਰੇ ਨੂੰ ਆਉਂਦੀਆਂ ਨਹੀਂ। ਇੰਨੀ ਗਰਮੀ ਹੈ ਨੀ। ਹਾਏ ਦੀਦੀ, ਕਿੰਨੀ ਗਰਮੀ ਅੱਜ ਤਾਂ।
ਗਰਮੀ ਵਾਲੀ।
ਦੋ ਚਾਰ ਸੁਣਾ ਦੇ ਗੱਲਾਂ ਆ ਕੇ ਲਾਈਵ ਵਿੱਚ, ਤੇਰੀ ਸਾਲੀ ਬੋਲਦੀ ਆ। ਓਕੇ ਦੀ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਠੀਕ ਹੈ ਭੈਣ ਜੀ?
ਸਤਿ ਸ਼੍ਰੀ ਅਕਾਲ ਕਿਰਨਦੀਪ ਦੀਦੀ। ਵਾਹਿਗੁਰੂ ਜੀ, ਵਾਹਿਗੁਰੂ ਜੀ। Like done, thank you. ਜੀਜਾ ਮੁੱਛਾਂ ਨੂੰ ਵੱਟ ਦਿੰਦਾ ਆਵੇ, ਮੇਰੇ ਭਾ ਦਾ ਗੱਲਾਂ ਸੁਣਾਊਗਾ। ਨਹੀਂ, ਜੀਜੇ ਨੂੰ ਇੰਨੀਆਂ ਗੱਲਾਂ ਆਉਂਦੀਆਂ ਨਹੀਂ ਭੈਣੇ ਤੇਰੇ ਨੂੰ। ਇਹ ਜਸਪ੍ਰੀਤ ਵੀਰ ਜੀ ਨਹੀਂ ਵੀ ਸਾਰੀਆਂ ਨਾਲ ਪੰਗਾ ਲੈ ਲੈਣਗੇ। ਚੱਲੇ। ਤਾਰ ਲੈ ਗਿਆ ਚੱਕ ਕੇ ਕਿ ਨਹੀਂ? ਔਨ ਕੋਈ ਗੱਲ ਨਹੀਂ ਦੀਦੀ। ਓਏ ਬੱਲੇ ਬੱਲੇ, ਆ ਗਿਆ, ਤਕੜੀ ਰਹੀ ਸਾਲੀ ਫਿਰ ਤਾਂ। ਜੀਜਾ ਆ ਹੀ ਗਿਆ ਹੈ। ਵਧੀਆ ਵਧੀਆ ਭਾਜੀ, ਤੁਸੀਂ ਦੱਸੋ? ਭੱਜ ਵੀ ਗਿਆ ਭਾਜੀ ਤਾਂ ਤੇਰਾ। ਮੈਂ ਆ ਗਈ ਜੇ ਜੀਜਾ ਆ ਗਿਆ। ਨਹੀਂ ਭੈਣੇ, ਤੇਰਾ ਤਾਂ ਭਰਾ ਹੀ ਆਇਆ, ਤੇਰਾ ਨਹੀਂ ਜੀਜਾ ਹੈਗਾ। Like done, thank you. ਸਤਿ ਸ਼੍ਰੀ ਅਕਾਲ ਪਰਮਿੰਦਰ ਦੀਦੀ, ਹੋਰ ਕਿਵੇਂ ਹੋ? ਤੂੰ ਤਾਂ ਭਰਾ ਆਲੀ ਦੀ ਹੋ, ਜੀਜੇ ਅਲੀ ਦੀ ਨਾ ਬਣ। ਵੇ ਜੀਜਾ ਬਹਿ ਜਾ ਲਾਈਵ ਵਿੱਚ ਆ ਕੇ, ਗੱਲਾਂ ਸਿਖਾ ਦਿਆਂਗੇ। ਜੀਜੇ ਨੇ ਕੰਮ ਤੇ ਜਾਣਾ, ਲਾਈਵ 'ਚ ਬਿਠਾ ਕੇ ਖਾਵਾਂਗੇ ਕੀ ਫਿਰ? ਮੈਂ ਕਿਹਾ ਕਿਤੇ ਜਸਪ੍ਰੀਤ ਜੀਜਾ ਨਹੀਂ, ਬਾਈ ਇੱਧਰਲਾ ਬਾਈ ਸੀ ਤੇਰਾ। ਹੋਰ ਦੀਦੀ, ਮੰਮੀ ਠੀਕ ਆ ਤੁਹਾਡੇ? ਮਿਲ ਗਈ ਛੁੱਟੀ? ਬਾਏ ਭਾਜੀ। ਹਜੇ ਤਾਂ ਭਾਜੀ ਵਿਹੜੇ 'ਚ ਹੀ ਆ, ਹਜੇ ਬਾਹਰ ਨਹੀਂ ਗਿਆ।
ਹਾਂ, ਇੱਧਰ ਦੇਖੋ, ਦੀਦੀ ਕਹਿੰਦੇ ਮੇਰਾ ਭਰਾ ਵਿਹਲਾ, ਉਹਨੇ ਕੰਮ ਤੇ ਨਹੀਂ ਜਾਣਾ। ਹਾਂਜੀ ਮੰਮੀ ਠੀਕ ਆ। ਮਿਲ ਗਈ ਛੁੱਟੀ ਦੀਦੀ ਕਿ ਨਹੀਂ ਹਜੇ? ਅਸੀਂ ਕਿਹੜਾ ਵਿਹਲੇ ਆ। ਨਹੀਂ, ਆਪਾਂ ਤਾਂ ਦੀਦੀ ਵਿਹਲੇ ਹੀ ਆ ਜਿਹੜੇ ਲਾਈਵ ਲਾ ਲੈਂਦੇ ਆ। ਇਸ ਵੇਲੇ ਵਿਹਲੇ ਹੋ ਜਾਂਦੇ ਆ। ਕਹਿੰਦੇ ਤਾਂ ਹੈਗੇ ਆ ਆਪਾਂ ਨੂੰ ਵੀ ਤੁਹਾਡਾ ਕੰਮ ਕੌਣ ਕਰਦਾ। ਹਾਂ, ਮਿਲ ਗਈ, ਠੀਕ ਆ ਜੀ। ਵਿਹਲਾ ਤਾਂ ਕੋਈ ਵੀ ਨਹੀਂ, ਇਹ ਤਾਂ ਗੱਲ ਸਹੀ ਆ ਦੀਦੀ। ਪਰ ਲਾਈਵ ਚ ਆ ਕੇ ਲੋਕ ਤਾਂ ਕਹਿ ਜਾਂਦੇ ਆ ਵੀ ਤੁਸੀਂ ਵਿਹਲੀਆਂ ਹੀ ਆ ਜਿਹੜੀਆਂ ਇੱਥੇ ਬੈਠੀਆਂ ਰਹਿੰਦੀਆਂ, ਕੰਮ ਕੋਈ ਕਰਦੀਆਂ ਨਹੀਂ। ਦੀਦੀ ਮੇਰੀ ਸਤਿ ਸ੍ਰੀ ਅਕਾਲ ਨਹੀਂ ਮੰਨੀ ਤੁਸੀਂ। ਉਹ ਆਪ ਵਿਹਲੀ ਆ ਨੇ, ਸਹੀ ਕਿਹਾ। ਕੁੜੇ ਪਰਮਿੰਦਰੇ, ਉਹਨਾਂ ਉਹ ਆਪਦੇ ਵੀਰੇ ਅੱਲੀ ਦੇ ਉਹ ਚ ਹੋ ਗਏ ਨਾ, ਤਾਂ ਕਰਕੇ ਭੁੱਲ ਗਏ। ਭਰਾ ਦੇ ਪੱਖ ਚ ਹੋ ਕੇ ਬਹਿ ਗਏ। ਸਤਿ ਸ੍ਰੀ ਅਕਾਲ ਰਮਨ ਡਾਰਲਿੰਗ। ਅਸੀਂ ਤਾਂ ਆਏ ਹੀ ਮੌਜਾਂ ਲੁੱਟਣਾ ਦੁਨੀਆ ਤੇ, ਇਹ ਤਾਂ ਹੈ। ਸੁਣਾਓ। ਮੱਚਦਿਆਂ ਨੂੰ ਮੱਚ ਲੈਣ ਦੋ, ਤੁਸੀਂ ਲਾਓ ਲਾਈਵ ਜੀ ਲਾ ਕੇ। ਲੈਣ ਦਿਓ ਤੁਸੀਂ ਲਾਈਵ ਲਾ ਕੇ ਜੀ। ਕੀ ਹੋਇਆ? ਕੋਈ ਨਾ, ਰਖਾ ਲੈਣੀ ਹੈ।
ਮੈਨੂੰ ਪਤਾ ਨਹੀਂ ਲੱਗਾ, ਸੌਰੀ। ਕਿਵੇਂ ਹੋ ਦੀ? ਕੋਈ ਗੱਲ ਨਹੀਂ, ਸੌਰੀ ਸੋਹਣੀਏ। ਆ ਮੈਸੇਜ ਕਿਹਨੇ ਡਿਲੀਟ ਕਰਤੇ ਦੋ? ਤੇਰਾ ਜੀਜਾ ਹੀ ਮੈਸੇਜ ਡਿਲੀਟ ਕਰੀ ਜਾਂਦਾ ਹੈ। ਉਹਨਾਂ ਦੇ ਫੋਨ ਉਹ ਚ ਪਾਇਆ ਸੀ, ਉਹਦੇ ਨਾਲ ਡਿਲੀਟ ਹੋ ਗਈ ਮੈਨੂੰ ਲੱਗਦਾ। ਇੱਕ ਮਿੰਟ, ਮੈਂ ਕਹਿ ਕੇ ਆਉਂਦੀ ਆ ਉਹਨਾਂ ਨੂੰ, ਫੋਨ ਜੇਬ ਚ ਪਾ ਲਿਆ ਹੋਊ, ਉਵੇਂ ਹੀ ਚੱਲਦਾ। ਰਮਨ ਦੇ ਮੈਸੇਜ ਡਿਲੀਟ ਹੋ ਗਏ। ਇਹ ਕਾਹਤੋਂ ਹੋ ਗਏ ਦੀਦੀ? ਤੁਸੀਂ ਡਿਲੀਟ ਕੀਤੇ ਆ? ਨਹੀਂ ਦੀਦੀ, ਇਕੱਲੀ ਰਮਨ ਦੀਦੀ ਦੇ ਨਹੀਂ ਹੋਏ, ਤੁਹਾਡੇ ਵੀਰ ਵਾਲੇ ਵੀ ਹੋ ਗਏ ਵਿੱਚ ਹੀ। ਪਤਾ ਨਹੀਂ ਕਾਹਤੋਂ ਹੋਏ ਆ। ਰਮਨ ਡਾਰਲਿੰਗ, ਕੰਮ ਨਿਬੜ ਗਿਆ। ਊਸ਼ਾ ਬਲਾਊਜ਼ ਡਿਜ਼ਾਈਨਰ, ਨਮਸਕਾਰ ਜੀ। ਨਮਸਕਾਰ ਜੀ। ਹੋ ਗਈ ਬੇਲੀ? ਪਤਾ ਨਹੀਂ, ਪਤਾ ਨਹੀਂ ਦੀਦੀ ਕਾਹਤੋਂ ਹੋ ਗਏ। ਦੀਦੀ ਦਾ ਮੈਸੇਜ ਵੀ ਆਉਣੋਂ ਹਟ ਗਿਆ। ਕਿਸੇ ਨੇ ਹਾਈਡ ਤਾਂ ਨਹੀਂ ਕਰਤਾ ਦੀਦੀ ਨੂੰ? मैं आपके लाइव में फर्स्ट टाइम आई हूँ, आपकी भाषा थोड़ी समझ में आ रही है। Thank you ma'am. Raman ਬੋਲ। ਮੈਨੂੰ ਲੱਗਦਾ ਦੀਦੀ ਹਾਈਡ ਕਰਤਾ ਉਹਨੂੰ ਕਿਸੇ ਨੇ। ਮੈਂ ਕੱਟ ਕੇ ਦੁਬਾਰਾ ਲਾਵਾਂ live? Like done, thank you. ਠੀਕ ਹੈ, ਮੈਂ ਦੁਬਾਰਾ ਕੱਟ ਕੇ ਲਾਉਣੀ ਆ।